ਤਰੀਗਾਤ ਕਰਾਓ ਜਾਂਚ ਕਰਾਓ ਜਾਂਚ ਕਰਾਓ ਪੈਰਗਾਮਾ ਮਲੇ ਦੀ ਓਜ ਪਤਰੀ ਜਾਂਚ ਕਰਾਓ ਜਾਂਚ ਕਰਾਓ ਜਾਂਚ ਕਰਾਓ ਪੈਰਗਾਮਾ ਤੇ ਹਮਲਾ ਕਰਨ ਵਾਲੇ ਹਲਗਾਮ ਹਮਲੇ ਤੋਂ ਬਾਅਦ ਜਿੱਥੇ ਪੂਰੇ ਦੇਸ਼ ਭਾਰਤ ਵਿੱਚ ਰੋਜ਼ ਪਾਇਆ ਜਾ ਰਿਹਾ ਲੋਕ ਕਾਫੀ ਗੁੱਸੇ ਦੇ ਵਿੱਚ ਹਨ ਅਤਵਾਦੀਆਂ ਨੂੰ ਲੈ ਕੇ ਤਾਂ ਇਸ ਸਬੰਧ ਵਿਚਾਲੇ ਕੀਰਤੀ ਕਿਸਾਨ ਯੂਨੀਅਨ ਦੇ ਵੱਲੋਂ ਜੋ ਹੈ ਰੋਜ਼ ਪ੍ਰਦਰਸ਼ਨ ਕੀਤਾ ਗਿਆ ਗੁੱਸਾ ਜ਼ਾਹਰ ਕੀਤਾ ਗਿਆ ਤੇ ਕਿਹਾ ਗਿਆ ਕਿ ਜੰਗ ਲੱਗਣਾ ਕਿਸੇ ਵੀ ਤਰ੍ਹਾਂ ਦਾ ਕੋਈ ਹੱਲ ਨਹੀਂ ਜੇਕਰ ਜੰਗ ਲੱਗਦੀ ਹੈ ਤਾਂ ਲੋਕਾਂ ਦਾ ਕਾਫੀ ਜ਼ਿਆਦਾ ਜਾਨੇ ਨੁਕਸਾਨ ਹੋ ਸਕਦਾ ਹੈ ਸਬਦ ਵਿਚਾਲੇ ਰੋਜ਼ ਪ੍ਰਦਰਸ਼ਨ ਹੋਇਆ ਤੇ ਮੰਗ ਕੀਤੀ ਗਈ ਕਿ ਜੰਗ ਨਹੀਂ ਬਲਕਿ ਗੱਲਬਾਤ ਦੇ ਜ਼ਰੀਏ ਜੋ ਹੈ ਇਸ ਲੜਾਈ ਦਾ ਹੱਲ ਕੱਢਿਆ ਜਾਵੇ ਅੱਤਵਾਦੀਆਂ ਦਾ ਕੋਈ ਹੱਲ ਕੱਢਿਆ ਜਾਵੇ ਪਰ ਜੇਕਰ ਜੰਗ ਲੱਗਦੀ ਹੈ ਤਾਂ ਉਸ ਦੇ ਵਿੱਚ ਮਾਹੌਲ ਖਰਾਬ ਹੋਵੇਗਾ ਤੇ ਜਾਨੇ ਨੁਕਸਾਨ ਹੋਵੇਗਾ ਹੋਰ ਕੀ ਕੁਝ ਕਹਿਣਾ ਹੈ ਮੌਕੇ ਤੇ ਕੀਰਤੀ ਕਿਸਾਨ ਯੂਨੀਅਨ ਦੇ ਆਗੂਆਂ ਦਾ ਉਹ ਹੁੰਦੇ ਆ ਮੈਂ ਜਤਿੰਦਰ ਸਿੰਘ ਸ਼ਿਮਾ ਸੂਬਾ ਮੀਤ ਪ੍ਰਧਾਨ ਕੀਰਤੀ ਕਿਸਾਨ ਜੁੜੀਆਂ ਨੂੰ ਅੱਜ ਦਾ ਪ੍ਰਦਰਸ਼ਨ ਜਿਹੜਾ ਉਹ ਜੋ ਪਹਿਲਗਾਮ ਤੇ ਅਣਮਨੁੱਖੀ ਘਟਨਾ ਜਿਹੜੀ ਆ ਉਹ ਅਤਵਾਦੀ ਘਟਨਾ ਜਿਹੜੀ ਆ ਉਹ ਵਾਪਰੀ ਆ ਉਹਨਾਂ ਵਿਰੋਧ ਕਰਨ ਲਈ ਅੱਜ ਦਾ ਜਿਹੜਾ ਇਹ ਮਜਾਰਾ ਕੀਤਾ ਜਾ ਰਿਹਾ ਤੇ ਦਾਲ ਦੀ ਨਾਲ ਅਸੀਂ ਮੰਗ ਕਰਦੇ ਹਾਂ ਵੀ ਇਸ ਹਮਲੇ ਤੋਂ ਬਾਅਦ ਜੇ ਜਿੰਨਾ ਹਾਲਾਤਾਂ ਚ ਇਹ ਹਮਲਾ ਹੋਇਆ ਉਹ ਬੜਾ ਦੁਖਦਾਈ ਆ ਵੀ ਉੱਥੇ ਕੋਈ ਵੀ ਸਕਿਉਰਟੀ ਨਹੀਂ ਲਾਈ ਗਈ ਹਜ਼ਾਰਾਂ ਲੋਕ ਉੱਥੇ ਰੋਜ਼ ਪਹਿਲਗਾਮ ਦੇ ਬਸਰ ਰਮضان ਚ ਲੋਗ ਟੂਰਿਸਟ ਉਥੇ ਜਾਂਦੇ ਆ ਸਾਰੇ ਦੇਸ਼ ਚੋਂ ਜਾਂਦੇ ਆ ਵਿਦੇਸ਼ਾਂ ਤੋਂ ਜਾਂਦੇ ਆ ਭਾਰਤ ਸਰਕਾਰ ਇਹ ਗੱਲ ਦਾ ਜਵਾਬ ਦੇਵੇ ਕਿ ਉਥੇ ਸਕਿਉਰਿਟੀ ਜਿਹੜੀ ਆ ਉਹ ਕਿਉਂ ਨਹੀਂ ਕੀਤੀ ਗਈ ਕਿਉਂ ਉਹਨੂੰ ਖੁੱਲਾ ਛੱਡਿਆ ਗਿਆ ਕਿਉਂ ਉਹਨਾਂ ਲੋਕਾਂ ਨੂੰ ਉਹਨਾਂ ਵੈਸ਼ੀ ਦਰਿੰਦਿਆਂ ਦਾ ਸ਼ਿਕਾਰ ਜਿਹੜਾ ਉਹ ਬਣ ਦਿੱਤਾ ਗਿਆ ਇਸ ਕਰਕੇ ਇਹਦੀ ਬਹੁਤ ਉੱਚ ਪੱਧਰੀ ਜਾਂਚ ਹੋਣੀ ਚਾਹੀਦੀ ਆ ਵੀ ਇਹਦੇ ਪਿੱਛੇ ਕੌਣ ਆ ਇਹਦੇ ਪਿੱਛੇ ਕਈ ਤਰ੍ਹਾਂ ਦੀਆਂ ਤਾਕਤਾਂ ਹੋ ਸਕਦੀਆਂ ਠੀਕਾ ਪਾਕਿਸਤਾਨ ਵੀ ਹੋ ਸਕਦਾ ਇਹਦੇ ਪੁੱਛੇ ਸਾਮਰਾਜੀ ਤਾਕਤਾਂ ਵੀ ਹੋ ਸਕਦੀਆਂ ਨੇ ਜਿਹੜੀਆਂ ਅੱਜ ਮੰਦੀ ਦੇ ਵਿੱਚ ਨੇ ਤੇ ਜਿਹੜੀਆਂ ਚਾਹਣਗੇ ਹਿੰਦੁਸਤਾਨ ਪਾਕਿਸਤਾਨ ਆਪਸੇ ਚ ਲੜ ਪਏ ਤੇ ਸਾਡੇ ਹਿਥਾਰ ਵਿਕਣ ਇਹ ਸਾਜ਼ਿਸ਼ ਵਾ ਇੱਕ ਪਹਿਲੂ ਹੁੰਦਾ ਵੀ ਜਿਹੜੀ ਘੜਦਾ ਵਾਪਰਦੀ ਆ ਉਹਦਾ ਸਭ ਤੋਂ ਵੱਧ ਫਾਇਦਾ ਕਿੰਨੂੰ ਹੁੰਦਾ ਅੱਜ ਮੋਦੀ ਸਾਹਿਬ ਬਾਕੀਆਂ ਨੂੰ ਕਹਿੰਦੇ ਆ ਤੇ ਸਿਆਸਤ ਨਾ ਕਰੋ ਆਪ ਬਿਹਾਰ ਦੀਆਂ ਚੋਣਾਂ 'ਚ ਇਸ ਮੁੱਦੇ ਦੇ ਉੱਤੇ ਸਿਆਸਤ ਕਰਨ ਲੱਗਿਆ ਸਰ ਤੋਂ ਵੱਧ ਫਾਇਦਾ ਆਰਐਸਐਸ ਬੀਜੇਪੀ ਦੀ ਫਿਰਕੂ ਫਾਸ਼ੀਵਾਦੀ ਵੰਡਪਾਉ ਸ਼ਾਸਨ ਨੂੰ ਇਸ ਮਸਲੇ ਦਾ ਹੋ ਰਿਹਾ ਸੋ ਇਸ ਕਰਕੇ ਦੁਨੀਆ ਪੱਤਰ ਦੀ ਨਪੱਖ ਜਾਂਚ ਹੋਣੀ ਚਾਹੀਦੀ ਹੈ ਇਹਦੇ ਉੱਤੇ ਇਹ ਭਾਰਤ ਸਰਕਾਰ ਵੱਲੋਂ ਜਿਹੜੇ ਮੁੱਦੇ ਉਠਾਏ ਗਏ ਦੀ ਦੂਸਰਾ ਜਿਹੜਾ ਜਿਹੜਾ ਜੰਗ ਦਾ ਮਾਹੌਲ ਬਣਾਇਆ ਜਾ ਰਿਹਾ ਜਿਹੜੀਆਂ ਗੱਲਾਂ ਕੀਤੀਆਂ ਜਾ ਰਹੀਆਂ ਘੁਸ ਕੇ ਮਾਰਨੀਆਂ ਗੱਲਾਂ ਕੀਤੀਆਂ ਜਾ ਰਹੀਆਂ ਇਹ ਬਹੁਤ ਖਤਰਨਾਕ ਗੱਲਾਂ ਨੇ ਦੇਸ਼ ਲਈ ਖਤਰਨਾਕ ਨੇ ਪੰਜਾਬ ਲਈ ਖਤਰਨਾਕ ਨੇ ਕਿਸਾਨਾਂ ਮਜ਼ਦੂਰਾਂ ਦੇ ਬੱਚੇ ਜਿਹੜੇ ਫੌਜਾਂ ਦੇ ਵਿੱਚ ਨੇ ਉਹਨਾਂ ਲਈ ਖਤਰਨਾਕ ਨੇ ਇਸ ਮਸਲੇ ਦਾ ਇਸ ਤਰ੍ਹਾਂ ਕੋਈ ਹੱਲ ਨਹੀਂ ਹੋਣਾ ਇਸ ਮਸਲੇ ਦਾ ਤੱਤ ਸਾਹਮਣੇ ਲਿਆਂਦੇ ਜਾਣ ਪਾਕਿਸਤਾਨ ਦੇ ਨਾਲ ਇਸ ਮਸਲੇ ਨੂੰ ਗੱਲਬਾਤ ਦੇ ਰਾਹੀਂ ਹੱਲ ਜਿਹੜਾ ਉਹ ਕੀਤਾ ਜਾਵੇ ਪਰ ਸਰਕਾਰ ਵੱਲੋਂ ਕਿਹੜੇ ਬੁੱਦੇ ਉਠਾਏ ਜਾ ਰਹੇ ਜੀ ਪਾਕਿਸਤਾਨ ਵੱਲੋਂ ਉਹਦੇ ਬੁੱਦੇ ਕਿੱਦਾ ਵੇਖਦੇ ਦੇਖੋ ਇਹਦੇ ਚ ਅਗਲੀ ਗੱਲ ਅਸੀਂ ਇਹ ਕਹਿਣੀ ਚਾਹੁੰਦੇ ਹਾਂ ਵੀ ਵਪਾਰ ਬੰਦ ਕਰ ਦਿੱਤਾ ਇਹ ਇਹ ਵਪਾਰ ਬੰਦ ਕਰਨਾ ਸਭ ਤੋਂ ਵੱਡਾ ਘਾਟਾ ਪੰਜਾਬ ਨੂੰ ਆ ਪੰਜਾਬ ਦੀ ਖੇਤੀਬਾੜੀ ਨੂੰ ਆ ਪੂਰੇ ਉੱਤਰੀ ਭਾਰਤ ਨੂੰ ਆ ਇਹ ਵਪਾਰ ਜਿਹੜਾ ਹੈ ਚਾਲੂ ਹੋਣਾ ਚਾਹੀਦਾ ਔਰ ਮਤਲਬ ਇਹ ਇਹ ਗੱਲਾਂ ਸਾਰੀਆਂ ਜਿਹੜੀਆਂ ਨੇ ਜੰਗ ਦਾ ਮਾਲ ਖਤਮ ਹੋਏ ਇਸ ਮਾਮਲੇ ਦੀ ਉੱਚ ਪੱਧਰੀ ਜਾਂਚ ਹੋਏ ਵਪਾਰ ਖੋਲਿਆ ਜਾਵੇ ਤੇ ਕਸ਼ਮੀਰ ਮਸਲਾ ਜਿਹੜਾ ਉਹਦਾ ਸਿਆਸੀ ਹੱਲ ਕੱਢਿਆ ਜਾਵੇ ਕਸ਼ਮੀਰ ਨੂੰ ਬਲਦਾ ਨਾ ਰੱਖਿਆ ਜਾਵੇ ਅੱਜ ਕਸ਼ਮੀਰੀਆਂ ਨੇ ਜਿਹੜੀ ਮਿਸਾਲ ਜਿਹੜੀ ਆ ਉਹ ਕਾਇਮ ਕੀਤੀ ਆ ਇਹਦਾ ਵੱਡੀ ਕਸ਼ਮੀਰੀਆਂ ਦੀ ਕੁਰਬਾਨੀ ਕੀ ਗਣੀ ਜਾ ਸਕਦੀ ਆ ਵੀ ਉਹ ਆਦਲ ਜਿਹੜਾ ਉਹ ਉਹਨਾਂ ਘੁਸਮੈਟੀਆਂ ਨਾਲ ਨਾਲ ਦਰਿੰਦਿਆਂ ਨਾਲ ਲੜ ਕੇ ਮਰ ਗਿਆ ਔਰ ਅੱਜ ਸਾਰਾ ਕਸ਼ਮੀਰ ਜਿਹੜਾ ਇਸ ਮਾਮਲੇ ਦੇ ਉੱਤੇ ਦੇਸ਼ ਦੇ ਨਾਲ ਖੜਾ ਹੈ ਅੱਜ ਇਸ ਮਾਮਲੇ ਨੂੰ ਜਿਤਨਾ ਸਾਡੇ ਦੇਸ਼ ਦਾ ਗੋਦੀ মিডিਆ ਇਸ ਮਾਮਲੇ ਨੂੰ ਰੰਗਤ ਦੇ ਰਿਹਾ ਇਹਦਾ ਇਹਦੀ ਵੀ ਅਸੀਂ ਨਖੇਦੀ ਕਰਦੇ ਆ ਅੱਜ ਦੇਸ਼ ਇੱਕਮੋਟਿਆ ਭਾਜਪਾ ਆਸ ਜਿਹੜੀ ਫਿਰਕੂ ਸਿਆਸਤ ਹੈ ਉਹ ਖੇਡਣੀ ਉੱਤੇ ਬੰਦ ਕਰੇ ਤੇ ਕਸ਼ਮੀਰ ਦੇ ਮਸਲੇ ਦਾ ਜਿਹੜਾ ਉਹ ਸਿਆਸੀ ਹੱਲ ਜਿਹੜਾ ਉਹ ਕੀਤਾ ਜਾਵੇ ਜਿਹੜਾ ਜੀ ਲੋਕ ਪ੍ਰਦਰਸ਼ਨ ਕਿੱਥੋਂ ਲੈ ਕੇ ਕਿੱਥੋਂ ਇਹ ਰੋਸ ਪ੍ਰਦਰਸ਼ਨ ਆਦਾਂ ਹੀ ਇਤਿਹਾਸਕ ਭੰਡਾਰੀ ਪੁਲ ਦੇ ਉੱਤੇ ਕਤਰ ਹੋਏ ਆ ਜਿਹਦਾ ਸਬੰਧ ਜੱਲਿਆਂ ਵਾਲੇ ਬਾਗ ਦੇ ਸਾਕੇ ਨਾਲ ਵੀ ਆ ਕਿਉਂਕਿ 2 ਦਿਨ ਪਹਿਲਾਂ ਇੱਥੇ ਗੋਲੀ ਚਲਾ ਕੇ ਲੋਕਾਂ ਨੂੰ ਸ਼ਹੀਦ ਅੰਗਰੇਜ਼ਾਂ ਨੇ ਕੀਤਾ ਸੀਗਾ ਇਹ ਇੱਕ ਇਤਿਹਾਸਕ ਜਗ੍ਹਾ ਹੈ ਇੱਥੋਂ ਅਸੀਂ ਇਹ ਮਾਰ ਜਿਹੜਾ ਹਾਲਗੇੜ ਤੱਕ ਜਿਹੜਾ ਉਹ ਕਰਾਂਗੇ ਔਰ ਅਹੀਂ ਅੱਜ ਸਾਰੇ ਪੰਜਾਬ ਚ ਕਿਰਤੀ ਕਿਸਾਨ ਯੂਨੀਅਨ ਜਿਹੜੀ ਆ ਪਹਿਲਗਾਮ ਦੇ ਉਹਨਾਂ ਤਰਿੰਦਿਆਂ ਦੀ ਨਿਖੇਦੀ ਕਰਦੀ ਰੂਸ ਮਜਾਲਾ ਕਰ ਰਹੀ ਆ ਔਰ ਨਾਲ ਦੀ ਨਾਲ ਜਿਹੜੀਆਂ ਮਸਲੇ ਆ ਸਾਰੇ ਉਹਨਾਂ ਦਾ ਹੱਲ ਕਰਨ ਦਾ ਜਿਹੜਾ ਭਾਰਤ ਸਰਕਾਰ ਕੋਲੋਂ ਮੰਗ ਕਰਦੀ ਆ ਜੰਗ ਬਿਲਕੁਲ ਜਿਹੜਾ ਮਸਲੇ ਦਾ ਹੱਲ ਨਹੀਂ ਹੈਗਾ ਜੰਗ ਬਰਬਾਦੀ ਕਰੂਗੀ ਦੋਹਾਂ ਦੇਸ਼ਾਂ ਦੀ ਆ ਜੰਗ ਜੰਗ ਜਿਹੜੀ ਆ ਉਹ ਰੂਸ ਤੇ ਯੂਕਰੇਨ ਇੱਕ ਸਾਲ ਤੋਂ ਲੜ ਰਹੇ ਨੇ ਰੂਸ ਵਰ ਰੂਸ ਵਰਗਾ ਦੇਸ਼ ਜਿਹੜਾ ਦੁਨੀਆ ਦੀ ਇੱਕ ਵੱਡੀ ਫੌਜੀ ਤਾਕਤ ਹੈ ਔਰ ਇੱਕ ਛੋਟੇ ਜਿਹੇ ਯੂਕਰੇਨ ਨੂੰ ਜਿਹੜਾ ਉਹ ਮਲਿਆ ਮੇਡ ਨਹੀਂ ਕਰ ਸਕਿਆ ਹਰਾ ਨਹੀਂ ਸਕਿਆ ਜੇ ਤੱਕ ਪਾਕਿਸਤਾਨ ਜਿਹੜਾ ਉਹ ਉਹ ਵੀ ਬਰਾਬਰ ਦੀ ਤਾਕਤ ਆ ਦੋਵਾਂ ਦੇਸ਼ਾਂ ਕੋਲ ਐਟਮੀ ਹਥਿਆਰ ਆ ਦੋਵਾਂ ਦੇਸ਼ਾਂ ਕੋਲ ਵੱਡੀਆਂ ਫੌਜਾਂ ਨੇ ਸੋ ਇਹ ਬੜੀ ਵੱਡੀ ਬਰਬਾਦੀ ਲੈ ਕੇ ਆਉਣਗੀਆਂ ਔਰ ਖਾਸ ਕਰਕੇ ਇਹਦਾ ਜਿਹੜਾ ਮਹਾਜਾ ਉਹ ਪੰਜਾਬ ਬਣਨਾ ਹੈ ਤੇ ਇਹਦੇ ਚ ਕਿਸਾਨਾਂ ਮਜ਼ਦੂਰਾਂ ਦੇ ਬੱਚੇ ਜਿਹੜੇ ਫੌਜਾਂ ਚ ਨੇ ਉਹਨਾਂ ਨੇ ਮਰਨਾ ਹੈ ਜਾਂ ਆਮ ਜਨਤਾ ਦੇ ਉੱਤੇ ਬੰਬ ਡਿੱਗਣੇ ਉਹਨਾਂ ਨੇ ਮਰਨਾ ਸੋ ਇਸ ਕਰਕੇ ਜੰਗ ਦੇ ਮੋਹਲ ਨੂੰ ਬਿਲਕੁਲ ਖਤਮ ਕੀਤਾ ਜਾਵੇ ਕੋਈ ਵੈਸਾ ਕਦਮ ਨਾ ਚੁੱਕਿਆ ਜਾਵੇ ਜਿਸ ਦੇ ਨਾਲ ਇਸ ਖਿੱਤੇ ਦੇ ਵਿੱਚ ਰੂਸ ਤੇ ਯੂਕਰਨ ਵਰਗੀ ਜਿਹੜੀ ਬਰਬਾਦੀ ਜਿਹੜੀ ਆ ਲੋਕਾਂ ਨੂੰ ਉਹਦਾ ਸਾਹਮਣਾ ਜਿਹੜਾ ਉਹ ਕਰਨਾ ਪਵੇ ਮੇਰਾ ਨਾਮ ਹਰਦੀਪ कौर ਕੋਟਲਾ ਔਰਤਾਂ ਦੀ ਚਰਤੀ ਕਿਸਾਨ ਯੂਨੀਅਨ ਹੈ ਅੱਜ ਜਿਸੇ ਚਰਤੀ ਕਿਸਾਨੀ ਉਹਨਾਂ ਵੱਲੋਂ ਪੂਰੇ ਪੰਜਾਬ ਦੇ ਵਿੱਚ ਜਿਹੜਾ ਕਸ਼ਮੀਰ ਦੇ ਪਹਲਗਾਮ ਦੇ ਵਿੱਚ ਫੌਲਾਨੀਆਂ ਦਾ ਕਤਲਿਆਨ ਕੀਤਾ ਗਿਆ ਉਹਨਾਂ ਨੂੰ ਸਰਕਾਰ ਅੱਜ ਰਿਪੋਰਟ ਕਰਨ ਵਾਸਤੇ ਤੇ ਜਿਹੜਾ ਉਹਨਾਂ ਨੇ ਹਮਲਾ ਕੀਤਾ ਹੈਗਾ ਇਥੇ ਉਹਨਾਂ ਦੇ ਉੱਪਰ ਕੋਈ ਕਾਨੂੰਨੀ ਜਿਹੜੀ ਉਹ ਕਾਰਵਾਈ ਕੀਤੀ ਜਾਣੀ ਚਾਹੀਦੀ ਹੈ ਉਸ ਮਸਲੇ ਦੇ ਉੱਪਰ ਜਿਹੜੀ ਉੱਚ ਪੱਧਰੀ ਆ ਉਹ ਨਿਆਂਇਕ ਜਾਂਚ ਹੋਣੀ ਚਾਹੀਦੀ ਆ ਉਸ ਤੋਂ ਇਲਾਵਾ ਇਸ ਹਮਲੇ ਤੋਂ ਬਾਅਦ ਪਾਰ ਸਰਕਾਰ ਨੇ ਜਿਹੜਾ ਖਾਸ ਕਰਕੇ ਭਾਰਤ ਪਾਕਿਸਤਾਨ ਦੇ ਜਿਹੜੇ ਬਾਰਡਰ ਬੰਦ ਕੀਤੇ ਆ ਟਾਰੀ ਬਾਰਡਰ ਬੰਦ ਕੀਤਾ ਉਧਰੋਂ ਇਧਰ ਦੇ ਲੋਕਾਂ ਨੂੰ ਉਧਰ ਜਾਣ ਲਈ ਕਿਹਾ ਗਿਆ ਹਜ਼ਾਰਾਂ ਲੋਕਾਂ ਨੂੰ ਹੁਣ ਮਤਲਬ ਅੱਜ ਵੀ ਇਹਨਾਂ ਨੇ ਕਿਹਾ ਕਿ ਜੇ ਨਹੀਂ ਜਾਓਗੇ ਤਾਂ ਤੁਸੀਂ ਅਸੀਂ ਗ੍ਰਿਫਤਾਰ ਕਰਾਂਗੇ ਤਾਂ ਇਸ ਮਾਮਲੇ 'ਚ ਅਸੀਂ ਕਹਿੰਦੇ ਕਿ ਜਿਹੜਾ ਟਾਰੀ ਬਾਰਡਰ ਆ ਉਹ ਖੋਲ੍ਹਿਆ ਜਾਣਾ ਚਾਹੀਦਾ ਕਿਉਂਕਿ ਤੁਸੀਂ ਦੇਖੋ ਕਿ ਇਸ ਬਾਰਡਰ ਦੇ ਰਾਹੀਂ ਭਾਰਤ ਦਾ ਵਪਾਰ ਚੱਲਦਾ ਸੀ ਪਾਕਿਸਤਾਨ ਦੇ ਨਾਲ ਪਰ ਜਿਹੜਾ ਇਹਦੇ ਉਲਟ ਅਦਾਨੀ ਦਾ ਵਪਾਰ ਉਹ ਨਹੀਂ ਬੰਦ ਕੀਤਾ ਉਹਨਾਂ ਨੇ ਅਦਾਨੀ ਦੀ ਬੰਦਰਗਾਹ ਜਿਹੜੀ ਗੁਜਰਾਤ ਰਹੀਂ ਜਾਂਦੀ ਆ ਉੱਥੋਂ ਵੀ ਵਪਾਰ ਚੱਲ ਰਿਹਾ ਪਾਕਿਸਤਾਨ ਦੇ ਨਾਲ ਉਹ ਨਹੀਂ ਬੰਦ ਕੀਤਾ ਪਰ ਇਹਦਾ ਸਿੱਧਾ ਅਸਰ ਜਿਹੜਾ ਪੰਜਾਬ ਦੀ ਸਿਆਸਤ ਦੇ ਉੱਪਰ ਹੋਣਾ ਪੰਜਾਬ ਦੀ ਆਰਥਿਕਤਾ ਤੇ ਹੋਣਾ ਇਸ ਕਰਕੇ ਜੇ ਅਸੀਂ ਇਹ ਮੰਨ ਕਰਦੇ ਕਿ ਬਾਰਡਰ ਵੀ ਖੋਲ੍ਹੇ ਜਾਣਾ ਚਾਹੀਦਾ ਔਰ ਜਿਹੜਾ ਕਸ਼ਮੀਰ ਦਾ ਮਸਲਾ ਵਾ ਇਹਨੂੰ ਸਿਆਸੀ ਤੌਰ ਤੇ ਹੱਲ ਕਰਨਾ ਚਾਹੀਦਾ ਨਹੀਂ ਤਾਂ ਇਸੇ ਤਰ੍ਹਾਂ ਆਏ ਦਿਨ ਉੱਥੇ ਕੋਈ ਨਾ ਕੋਈ ਘਟਨਾਵਾਂ ਵੀ ਵਾਪਰਦੀਆਂ ਰਹਿਣਗੀਆਂ ਔਰ ਬਹੁਤ ਸਾਰੇ ਨੇ ਹੱਥੇ ਲੋਕਾਂ ਨੂੰ ਮਾਰੇ ਜਾਂਦੇ ਰਹੇ ਭਾਰਤ ਸਰਕਾਰ ਵੱਲੋਂ ਜਿੱਦਾਂ ਦੀ ਕਾਰਵਾਈ ਪਾਕਿਸਤਾਨ ਦੇ ਹੋ ਰਹੀ ਹੈ ਤਾਂ ਲਾਜ ਨਹੀਂ ਬਿਲਕੁਲ ਜੀ ਇਹ ਹੈ ਹਿੰਦੂ ਤੇ ਮੁਸਲਮਾਨ ਬਣਾਉਣ ਦੀ ਪੂਰੀ ਸਾਜਿਸ਼ ਕੀਤੀ ਗਈ ਹੈ ਦੇਸ਼ ਦੇ ਮੁੱਖ ਮੰਤਰੀ ਪ੍ਰਧਾਨ ਮੰਤਰੀ ਵੱਲੋਂ ਖਾਸ ਕਰਕੇ ਤੁਸੀਂ ਦੇਖੋ ਕਿ ਇਸ ਸਮੇਂ ਪਾਪ ਦੇ ਅੰਦਰ ਇੱਕ ਥਾਂ ਤੇ ਲਕਈ ਲੋਕਾਂ ਦਾ ਇੱਕ ਸਾਲ ਤੋਂ ਜਿਹੜਾ ਪ੍ਰਦਰਸ਼ਨ ਚੱਲ ਰਿਹਾ ਤੇ ਉਹ ਹਿੰਦੂ ਲੋਕਾਂ ਦਾ ਔਰ ਉਥੇ ਬਿਲਕੁਲ ਇਸੇ ਤਰ੍ਹਾਂ ਹੀ ਕਤਿਆਨ ਚੱਲ ਰਿਹਾ ਪਰ ਅੱਜ ਤੱਕ ਮਾਤਾ ਉਥੇ ਨਰਿੰਦਰ ਮੋਦੀ ਨੇ ਕੋਈ ਬਿਆਨ ਦਿੱਤਾ ਨਾ ਉਥੇ ਗਏ ਆ ਪਰ ਜਦੋਂ ਇੱਥੇ ਹਮਲਾ ਹੁੰਦਾ ਇੱਥੇ ਅਮਨਤ ਸ਼ਾਹ ਵੀ ਜਾ ਕੇ ਬਹਿ ਜਾਂਦੇ ਆ ਤੇ ਪ੍ਰਧਾਨ ਮੰਤਰੀ ਵੀ ਆਪ ਆਉਂਦੇ ਆ ਤੇ ਬਿਆਨ ਦਿੰਦੇ ਆ ਕਿ ਅਸੀਂ ਪਾਕਿਸਤਾਨੀਆਂ ਨੂੰ ਸਬਕ ਸਿਖਾਵਾਂਗੇ ਤੇ ਤੁਸੀਂ ਦੇਖੋ ਕਿ ਉਸ ਤੋਂ ਪਹਿਲਾਂ ਜਦੋਂ ਪਲਵਾਨਾ ਹਮਲਾ ਕੀਤਾ ਫੌਜੀਆਂ ਨੂੰ ਛੇੜ ਕੀਤਾ ਉਦੋਂ ਵੀ ਕਹਿਆ ਸੀ ਨਾ ਸਬਕ ਸਿਖਾਵਾਂਗੇ ਪਰ ਅੱਜ ਤੱਕ ਕੁਝ ਵੀ ਨਹੀਂ ਹੋਇਆ ਨਾ ਉਹਨਾਂ ਨੂੰ ਪੜਿਆ ਗਿਆ ਹੈਗਾ ਔਰ ਉਲਟਾ ਹਿੰਦੂ ਮੁਸਲਮਾਨ ਦੀ ਸਿਆਸਤ ਹੋਣ ਲੱਗ ਗਈ ਹੈ ਬਸ ਤੇ ਤੁਸੀਂ ਦੇਖੋ ਉਸ ਤੋਂ ਬਾਅਦ ਪੰਜਾਬ ਚ ਵੀ ਵਾਪਰੀ ਘਟਨਾ ਡੇਰਾ ਬਸੂ ਦੇ ਵਿੱਚ ਵਿਦਿਆਰਥੀਆਂ ਦੇ ਉੱਪਰ ਹਮਲਾ ਕੀਤਾ ਕਸ਼ਮੀਰੀ ਵਿਦਿਆਰਥੀਆਂ ਤੇ ਗੁਜਰਾਤ ਦੇ ਵਿੱਚ ਮੁਸਲਮਾਨਾਂ ਦੀਆਂ ਦੁਕਾਨਾਂ ਢਾਈਆਂ ਗਈਆਂ ਔਰ ਪੂਰੇ ਦੇਸ਼ ਦੇ ਅੰਦਰ ਹਿੰਦੂ ਮੁਸਲਮਾਨ ਦਾ ਜਿਹੜਾ ਹੋ ਸਿਆਸਤ ਇਸ ਕਰਕੇ ਵੀ ਕੀਤੀ ਜਾ ਰਹੀ ਹੈ ਕਿ ਜਿਹੜਾ ਪਿਛਲੇ ਦਿਨੀ ਬਕਰ ਸੋਡ ਬਿੱਲ ਦੇ ਖਿਲਾਫ ਸੁਪਰੀਮ ਕੋਰਟ ਨੇ ਪ੍ਰਧਾਨ ਮੰਤਰੀ ਦੀ ਚੰਗੀ ਝਾੜ-ਚੰਬ ਕੀਤੀ ਸੀ ਜਿਸ ਤੋਂ ਇਹਨਾਂ ਨੂੰ ਲੱਗਾ ਕਿ ਸਾਡਾ ਜਿਹੜਾ ਹੋ ਕਦਾ ਫੇਲ ਹੋ ਰਿਹਾ ਇਸ ਕਰਕੇ ਕਿਤੇ ਨਾ ਕਿਤੇ ਅੰਦਰ ਖਾਤੇ ਦੇ ਪਿੱਛੇ ਵੀ ਇੱਕ ਸਿਆਸਤ ਆ ਜਿਹੜੀ ਜਰੂਰ ਸਾਹਮਣੇ ਆਉਗੀ ਮਾਈਕਲ ਨਾਲ ਗੱਲਗੇ ਉਹ ਫੇਲੀਅਰ ਕਿਦਾ ਸਮੇਂ ਦੇ ਅਸੀਂ ਇਹਦੇ ਵਿੱਚ ਫੇਲੀਅਰ ਦਾ ਸਰਕਾਰ ਤੇ ਇੰਟੈਲੀਜੈਂਸੀ ਦੋਨੋਂ ਦਾ ਸਮਝਾਂ ਤੁਸੀ ਦੇਖੋ ਕਿ ਕਸ਼ਮੀਰ ਦੇ ਵਿੱਚ 50000 ਫੌਜ ਆ ਜਿਹੜੀ ਲੱਗੀ ਹੋਈ ਆ ਤੇ ਹਮੇਸ਼ਾ ਉੱਥੇ ਰਹਿੰਦੀ ਆ ਤੇ ਇੱਥੇ 24 ਘੰਟੇ ਪਹਿਲਾਂ ਜਿਹੜੀ ਸੀ ਉਸ ਜਗ੍ਹਾ ਦੇ ਉਪਰ ਪਹਲਗਾਮ ਤੋਂ ਕਾਜ ਨੂੰ ਹਟਾ ਰਿਆ ਗਿਆ ਇਥੋਂ ਇਹ ਸਾਬਤ ਹੁੰਦਾ ਕਿ ਇਹ ਇੱਕ ਪਲਾਨ ਸੀ ਸਰਕਾਰ ਨੂੰ ਵੀ ਇਸ ਸਾਜ਼ਿਸ਼ ਦਾ ਪਤਾ ਸੀ ਤੇ ਕਿਤੇ ਨਾ ਕਿਤੇ ਇਹਦੇ ਚ 에ਜੰਸੀਆਂ ਵੀ ਸ਼ਾਮਿਲ ਹੋਣਗੀਆਂ ਕਿਉਂਕਿ ਹੁਣ ਤੱਕ ਕਸ਼ਮੀਰ 'ਚ ਜਿੰਨੇ ਹਮਲੇ ਹੋਇਆ ਇਤੋਂ ਪਹਿਲਾਂ ਪੋਲਗਾਮ ਚ ਹੋਇਆ ਪੁਲਵਾਨਾ ਚ ਹੋਇਆ ਇਸ ਤੋਂ ਪਹਿਲਾਂ ਇੱਕothe ਚਿੱਟੀ ਸਿੰਘ ਪੂਰਾ ਪਿੰਡ ਆ ਜਿੱਥੇ ਉਦੋਂ ਸ਼ਕਤੀ ਸਿੱਖਾਂ ਦਾ ਕਤਿਆਨ ਕੀਤਾ ਗਿਆ ਇਹਦੇ ਪਿੱਛੇ ਕਿਹ ਵੀ ਸਿਆਸਤ ਹੋ ਸਕਦੀ ਹੈ ਕਿ ਜਦੋਂ ਵੀ ਦੇਸ਼ ਦੇ ਵਿੱਚ ਅਮਰੀਕਾ ਦਾ ਰਾਸ਼ਟਰਪਤੀ ਆਉਂਦਾ ਉਸ ਸਮੇਂ ਵੀ ਕਸ਼ਮੀਰ ਦੇ ਵਿੱਚ ਕੋਈ ਨਾ ਕੋਈ ਹਮਲਾ ਕਰਾਇਆ ਜਾਂਦਾ ਹੁੰਦਾ ਔਰ ਉਹ ਰਾਸ਼ਟਰਪਤੀ ਹਮੇਸ਼ਾ ਕੋਈ ਨਾ ਕੋਈ ਸੌਦਾ ਕਰਨ ਆਉਂਦੇ ਹੁੰਦੇ ਆ ਭਾਰਤ ਜਿੱਤੇ ਹੁਣ ਵੀ ਅਮਰੀਕਾ ਦਾ ਰਾਸ਼ਟਰਪਤੀ ਆਇਆ ਹੋਇਆ ਕਿਉਂ ਭਾਰਤ ਦੀ ਖੇਤੀਬਾੜੀ ਬਾਰੇ ਫੈਸਲਾ ਕਰਨ ਆਇਆ ਵਾ ਜਿਹੜੇ ਕਾਨੂੰਨ ਅਸੀਂ ਰੱਦ ਕਰਾਇਆ ਸੀ ਉਹਦਾ ਫੈਸਲਾ ਕਰਨ ਆਇਆ ਨੇ ਐਸਾ ਹਮਲੇ ਦੇ ਨਾਲ ਕਿਤੇ ਨਾ ਕਿਤੇ ਇਹ ਵੀ ਇੱਕ ਮਨਸ਼ਾ ਜਿਹੜੀ ਉਹਨਾਂ ਤੋਂ ਹੋ ਸਕਦੀ ਆ ਵੀ ਲੋਕਾਂ ਨੂੰ ਧਿਆਨ ਇੱਧਰ ਇਸ ਘਟਨਾ ਚ ਪਟਕਿਆ ਜਾਵੇ ਤੇ ਉਹ ਆਪਣਾ ਮੰਤਵ ਪੂਰਾ ਕਰਕੇ ਚਲੇ ਜਾਣ ਉਹ ਕਈ ਘਟਨਾਵਾਂ ਵਾਪਰੀਆਂ ਨੇ ਖਾਸ ਕਰਕੇ ਜਦੋਂ ਵੀ ਭਾਜਪਾ ਦੀ ਸਰਕਾਰ ਆਈ ਆ 1999 ਤੋਂ ਲੈ ਕੇ ਕਾਰਗਲ ਸਮੇਤ ਜਿੰਨੇ ਜਦੋਂ ਜਦੋਂ ਵੀ ਭਾਜਪਾ ਗਵਰਨਮੈਂਟ ਆਈ ਆ ਉਹਦੋਂ ਦੋ ਦੋ ਦੇਸ਼ ਦੇ ਵਿੱਚ ਹਮਲੇ ਹੋਏ ਆ ਕਰਕੇ ਕਿਤੇ ਨਾ ਕਿਤੇ ਸਿਆਸਤ ਬਦਲ ਸਕਦੀ ਆ ਅਸੀਂ ਸ਼ਹਿਰ ਵਾਸੀਆਂ ਨੂੰ ਵੀ ਇਹ ਹੀ ਪੀਲ ਕਰਦੇ ਆ ਕਿ ਭਾਰਤ ਇੱਕ ਬਹੁ ਧਰਮੀ ਬਹੁ ਕੌਮੀ ਦੇਸ਼ ਆ ਸਾਨੂੰ ਇਹਦੇ ਵਿੱਚ ਹਮੇਸ਼ਾ ਜਿਹੜੀ ਸਰਕਾਰਾਂ ਜੋ ਸਿਆਸਤ ਕਰਦੀਆਂ ਉਹਦੇ ਤੋਂ ਉੱਪਰ ਉੱਠ ਕੇ ਵਿਨੁਕਤਾ ਦੀ ਭਾਵਨਾ ਦੇ ਨਾਲ ਇੱਕ ਦੂਸਰੇ ਨੂੰ ਸਮਝਣ ਦੀ ਕੋਸ਼ਿਸ਼ ਕਰਨੀ ਚਾਹੀਦੀ ਹੈ ਜਿਹੜੇ ਅਸੀਂ ਸਦੀਆਂ ਤੋਂ ਇੱਕ ਦੇਸ਼ 'ਚ ਰਹਿ ਰਹੇ ਸੀਗੇ ਤੇ ਜਦੋਂ ਅਸੀਂ ਦੇਸ਼ ਨੂੰ ਇੱਕ ਤਰ੍ਹਾਂ ਦਾ ਬਣਾਉਣ ਦੀ ਕੋਸ਼ਿਸ਼ ਕਰਾਂਗੇ ਤਾਂ ਉਹਦੇ 'ਚ ਘੱਟ ਗਿਣਤੀਆਂ ਦਾ ਹਮੇਸ਼ਾ ਟਕਰਾਅ ਹੁੰਦਾ ਸਾਨੂੰ ਇਸ ਤੋਂ ਬਚਣ ਦੀ ਲੋੜ ਹੈ ਕਿਉਂਕਿ ਪੰਜਾਬ ਨੇ ਖਾਸ ਕਰਕੇ 84 ਦੀ ਹੰਡਾਈ ਆ 47 ਦੀ ਹੰਡਾਈ ਆ ਤੇ ਹੋਰ ਪਤਾ ਨਹੀਂ ਕਿੰਨਾ ਕੁਝ ਹੰਡਾਇਆ ਉਹਦੇ 'ਚ ਆਮ ਲੋਕਾਂ ਦਾ ਬਹਿਣ ਹੁੰਦਾ ਸਾਨੂੰ ਇੱਕ ਸਦ ਭਾਵਨਾ ਬਣਾਏ ਰੱਖਣ ਦੀ ਲੋੜ ਹੈ ਤੇ ਇਸ ਮਾਮਲੇ ਦੇ ਵਿੱਚ ਸਰਕਾਰ ਤੋਂ ਉੱਚ ਪੱਧਰੀ ਜਿਹੜੀ ਜਾਂਚ ਹੋ ਰਹੀ ਆ ਉਹ ਕਰਾਉਣੀ ਚਾਹੀਦੀ